ਦੋਸਤੋ, ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਬਾਬਾ ਅਟਲ ਰਾਏ ਜੀ ਬਾਰੇ। ਕੌਣ ਸੀ ਬਾਬਾ ਅਟਲ ਰਾਏ? ਆਓ ਇਹਨਾਂ ਦੇ ਜੀਵਨ ਬਾਰੇ ਤੁਹਾਨੂੰ ਦੱਸਦੇ ਹਾਂ ਤੇ ਇਹਨਾਂ ਨੂੰ ਕਿਹੜੇ-ਕਿਹੜੇ ਪੰਜ ਵਰ ਮਿਲੇ ਸੀ, ਆਓ ਤੁਹਾਨੂੰ ਦੱਸਦੇ ਹਾਂ। ਬਾਬਾ ਅਟਲ ਰਾਏ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸਨ। ਉਹਨਾਂ ਦਾ ਜਨਮ 22 ਅਕਤੂਬਰ 1619 ਈਸਵੀ ਵਿੱਚ amritsar ਵਿਖੇ ਹੋਇਆ। ਬਾਬਾ ਜੀ ਸ਼ੁਰੂ ਤੋਂ ਹੀ ਸਧਾਰਨ, ਰੂਹਾਨੀ ਅਤੇ ਗੁਣਾਂ ਨਾਲ ਭਰਪੂਰ ਸਨ। ਉਹਨਾਂ ਦੀ ਉਮਰ ਕੇਵਲ 9 ਸਾਲ ਦੀ ਸੀ, ਪਰ ਉਹਨਾਂ ਦੇ ਅੰਦਰ ਗਿਆਨ, ਸਿਮਰਨ, ਸੇਵਾ, ਵਿੱਦਿਆ ਅਤੇ ਸੇਵਾ ਕਰਨ ਵਾਲੇ ਸਨ। ਇੱਕ ਵਾਰੀ ਬਾਬਾ ਜੀ ਅਤੇ ਉਹਨਾਂ ਦਾ ਮਿੱਤਰ ਮੋਹਨ ਆਪਸ ਵਿੱਚ ਖੇਡ ਰਹੇ ਸਨ। ਮੋਹਨ ਦੀ ਵਾਰੀ ਤੋਂ ਬਾਅਦ ਬਾਬਾ ਅਟਲ ਰਾਏ ਜੀ ਦੀ ਵਾਰੀ ਸੀ। ਖੇਡਦੇ ਖੇਡਦੇ ਸ਼ਾਮ ਹੋਣ ਕਾਰਨ ਮੋਹਨ ਨੇ ਬਾਬਾ ਜੀ ਨੂੰ ਕਿਹਾ, ਸ਼ਾਮ ਹੋ ਗਈ ਏ, ਮੈਂ ਵਾਰੀ ਕੱਲ੍ਹ ਦਵਾਂਗਾ। ਅਤੇ ਉਸੇ ਦਿਨ ਦੀ ਰਾਤ ਨੂੰ ਸੱਪ ਦੇ ਡੱਸਣ ਨਾਲ ਮੋਹਨ ਦੀ ਮੌਤ ਹੋ ਗਈ। ਅਗਲੇ ਦਿਨ ਜਦੋਂ ਮੋਹਨ ਵਾਰੀ ਦੇਣ ਨਾ ਆਇਆ ਤਾਂ ਬਾਬਾ ਜੀ ਉਹਨਾਂ ਦੇ ਘਰ ਚਲੇ ਗਏ। ਬਾਬਾ ਜੀ ਨੇ ਦੇਖਿਆ ਕਿ ਮੋਹਨ ਦੇ ਮਾਤਾ-ਪਿਤਾ ਰੋ ਰਹੇ ਹਨ। ਫਿਰ ਬਾਬਾ ਜੀ ਨੇ ਕਿਹਾ, ਮੋਹਨ ਉੱਠ ਜਾ, ਮੇਰੀ ਵਾਰੀ ਪਈ ਏ। ਇੰਨਾ ਕਹਿੰਦੇ ਸਾਰ ਹੀ ਮੋਹਨ ਉੱਠ ਖੜਿਆ। ਇਹ ਸਭ ਦੇਖ ਕੇ ਲੋਕ ਹੈਰਾਨ ਹੋ ਗਏ। ਪਰ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਿਆ ਕਿ ਤੁਸੀਂ ਰੱਬ ਦੇ ਨਿਯਮਾਂ ਦੀ ਉਲੰਘਣਾ ਕੀਤੀ ਹੈ, ਤਾਂ ਉਹਨਾਂ ਨੇ ਬਾਬਾ ਅਟਲ ਰਾਏ ਜੀ ਨੂੰ ਕਿਹਾ, ਰੱਬ ਦੀ ਬੰਦਗੀ ਦੇ ਵਿੱਚ ਰਜ਼ਾ 'ਚ ਰਹਿਣ ਦੀ ਸਿੱਖਿਆ ਦਿੱਤੀ ਜਾਂਦੀ ਹੈ, ਨਾ ਕਿ ਪ੍ਰਭੂ ਦੀ ਰਜ਼ਾ ਨੂੰ ਬਦਲਣਾ। ਇਹ ਗੱਲ ਸੁਣ ਕੇ ਬਾਬਾ ਅਟਲ ਰਾਏ ਜੀ ਨੇ ਆਪਣੀ ਦੇਹ ਤਿਆਗਣ ਦਾ ਫੈਸਲਾ ਲਿਆ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੇ ਪ੍ਰਭੂ ਦੀ ਰਜ਼ਾ ਖਿਲਾਫ ਕੰਮ ਕੀਤਾ ਹੈ। 9 ਸਾਲ ਦੀ ਉਮਰ 1628 ਈਸਵੀ ਵਿੱਚ ਹੀ ਉਹਨਾਂ ਨੇ ਆਪਣੇ ਜੀਵਨ ਤੋਂ ਬਹਿਰਲਾ ਲੈ ਲਿਆ, ਮਤਲਬ ਕਿ ਅਕਾਲ ਚਲਾਣਾ ਕਰ ਗਏ। ਉਹਨਾਂ ਦੀ ਯਾਦ ਵਿੱਚ amritsar 'ਚ ਬਾਬਾ ਅਟਲ ਰਾਏ ਜੀ ਦਾ ਗੁਰਦੁਆਰਾ ਬਣਾਇਆ ਗਿਆ ਹੈ। ਇਹ ਗੁਰਦੁਆਰਾ 9 ਮੰਜ਼ਿਲਾ ਹੈ, ਜੋ ਉਹਨਾਂ ਦੀ ਉਮਰ ਨੂੰ ਦਰਸਾਉਂਦਾ ਹੈ। ਇਸ ਗੁਰਦੁਆਰੇ ਦੀ ਨੀਂਹ ਲੋਕਾਂ ਦੁਆਰਾ ਰੱਖੀ ਗਈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੁੱਤਰ ਬਾਬਾ ਅਟਲ ਰਾਏ ਜੀ ਨੂੰ ਪੰਜ ਵਰ ਦਿੱਤੇ ਸਨ। ਪਹਿਲਾ ਵਰ, ਸਾਰੇ ਸ਼ਹਿਰ ਨਾਲੋਂ ਤੇਰਾ ਦਰ ਉੱਚਾ ਹੋਵੇਗਾ। ਦੂਜਾ ਵਰ, amritsar ਆਏ ਯਾਤਰੀਆਂ ਦੀ ਯਾਤਰਾ ਤੇਰੇ ਦਰ ਤੇ ਆਏ ਫਿਰ ਹੀ ਸਫਲ ਹੋਵੇਗੀ। ਤੀਜਾ ਵਰ, ਤੇਰੇ ਦਰ ਤੋਂ ਸੰਗਤਾਂ ਮੂੰਹ ਮੰਗੀਆਂ ਮੁਰਾਦਾਂ ਪਾਉਣਗੀਆਂ। ਤੇਰੇ ਦਰ ਤੋਂ ਲੋੜਵੰਦ ਪ੍ਰਸ਼ਾਦਾ ਛਕਣਗੇ। ਤੈਨੂੰ ਸ਼ਹਿਰ ਦਾ ਮੁਖੀ ਥਾਪਿਆ ਹੈ। ਪੰਜਵਾਂ ਵਰ, ਜੋ ਵੀ ਅੰਤਮ ਸਮੇਂ ਤੇਰਾ ਧਿਆਨ ਧਰੇਗਾ, ਤੇਰੇ ਚਰਨਾਂ ਵਿੱਚ ਆਵੇਗਾ। ਦੋਸਤੋ, ਇਹ ਇਤਿਹਾਸ ਸੀ ਬਾਬਾ ਅਟਲ ਰਾਏ ਜੀ ਦਾ। ਇਹ ਇਤਿਹਾਸ ਸੁਣ ਕੇ ਤੁਹਾਨੂੰ ਕਿਵੇਂ ਦਾ ਲੱਗਾ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਕਮੈਂਟ ਵਿੱਚ ਬਾਬਾ ਅਟਲ ਰਾਏ ਜੀ ਜ਼ਰੂਰ ਲਿਖਣਾ। ਦੋਸਤੋ, ਅਸੀਂ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਬਾਬਾ ਅਟਲ ਰਾਏ ਜੀ ਬਾਰੇ। ਕੌਣ ਸੀ ਬਾਬਾ ਅਟਲ ਰਾਏ? ਆਓ ਇਹਨਾਂ ਦੇ ਜੀਵਨ ਬਾਰੇ ਤੁਹਾਨੂੰ ਦੱਸਦੇ ਹਾਂ ਤੇ ਇਹਨਾਂ ਨੂੰ ਕਿਹੜੇ-ਕਿਹੜੇ ਪੰਜ ਵਰ ਮਿਲੇ ਸੀ, ਆਓ ਤੁਹਾਨੂੰ ਦੱਸਦੇ ਹਾਂ। ਬਾਬਾ ਅਟਲ ਰਾਏ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੁੱਤਰ ਸਨ। ਉਹਨਾਂ ਦਾ ਜਨਮ 22 ਅਕਤੂਬਰ 1619 ਈਸਵੀ ਵਿੱਚ amritsar ਵਿਖੇ ਹੋਇਆ। ਬਾਬਾ ਜੀ ਸ਼ੁਰੂ ਤੋਂ ਹੀ ਸਧਾਰਨ, ਰੂਹਾਨੀ ਅਤੇ ਗੁਣਾਂ ਨਾਲ ਭਰਪੂਰ ਸਨ। ਉਹਨਾਂ ਦੀ ਉਮਰ ਕੇਵਲ 9 ਸਾਲ ਦੀ ਸੀ, ਪਰ ਉਹਨਾਂ ਦੇ ਅੰਦਰ ਗਿਆਨ, ਸਿਮਰਨ, ਸੇਵਾ, ਵਿੱਦਿਆ ਅਤੇ ਸੇਵਾ ਕਰਨ ਵਾਲੇ ਸਨ। ਇੱਕ ਵਾਰੀ ਬਾਬਾ ਜੀ ਅਤੇ ਉਹਨਾਂ ਦਾ ਮਿੱਤਰ ਮੋਹਨ ਆਪਸ ਵਿੱਚ ਖੇਡ ਰਹੇ ਸਨ। ਮੋਹਨ ਦੀ ਵਾਰੀ ਤੋਂ ਬਾਅਦ ਬਾਬਾ ਅਟਲ ਰਾਏ ਜੀ ਦੀ ਵਾਰੀ ਸੀ। ਖੇਡਦੇ ਖੇਡਦੇ ਸ਼ਾਮ ਹੋਣ ਕਾਰਨ ਮੋਹਨ ਨੇ ਬਾਬਾ ਜੀ ਨੂੰ ਕਿਹਾ, ਸ਼ਾਮ ਹੋ ਗਈ ਏ, ਮੈਂ ਵਾਰੀ ਕੱਲ੍ਹ ਦੇਵਾਂਗਾ। ਅਤੇ ਉਸੇ ਦਿਨ ਦੀ ਰਾਤ ਨੂੰ ਸੱਪ ਦੇ ਡੱਸਣ ਨਾਲ ਮੋਹਨ ਦੀ ਮੌਤ ਹੋ ਗਈ। ਅਗਲੇ ਦਿਨ ਜਦੋਂ ਮੋਹਨ ਵਾਰੀ ਦੇਣ ਨਾ ਆਇਆ ਤਾਂ ਬਾਬਾ ਜੀ ਉਹਨਾਂ ਦੇ ਘਰ ਚਲੇ ਗਏ। ਬਾਬਾ ਜੀ ਨੇ ਦੇਖਿਆ ਕਿ ਮੋਹਨ ਦੇ ਮਾਤਾ-ਪਿਤਾ ਰੋ ਰਹੇ ਹਨ। ਫਿਰ ਬਾਬਾ ਜੀ ਨੇ ਕਿਹਾ, ਮੋਹਨ ਉੱਠ ਜਾ, ਮੇਰੀ ਵਾਰੀ ਪਈ ਏ। ਇੰਨਾ ਕਹਿੰਦੇ ਸਾਰ ਹੀ ਮੋਹਨ ਉੱਠ ਖੜਿਆ। ਇਹ ਸਭ ਦੇਖ ਕੇ ਲੋਕ ਹੈਰਾਨ ਹੋ ਗਏ। ਪਰ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਪਤਾ ਲੱਗਿਆ ਕਿ ਤੁਸੀਂ ਰੱਬ ਦੇ ਨਿਯਮਾਂ ਦੀ ਉਲੰਘਣਾ ਕੀਤੀ ਹੈ, ਤਾਂ ਉਹਨਾਂ ਨੇ ਬਾਬਾ ਅਟਲ ਰਾਏ ਜੀ ਨੂੰ ਕਿਹਾ, ਰੱਬ ਦੀ ਬੰਦਗੀ ਦੇ ਵਿੱਚ ਰਜ਼ਾ 'ਚ ਰਹਿਣ ਦੀ ਸਿੱਖਿਆ ਦਿੱਤੀ ਜਾਂਦੀ ਹੈ, ਨਾ ਕਿ ਪ੍ਰਭੂ ਦੀ ਰਜ਼ਾ ਨੂੰ ਬਦਲਣਾ। ਇਹ ਗੱਲ ਸੁਣ ਕੇ ਬਾਬਾ ਅਟਲ ਰਾਏ ਜੀ ਨੇ ਆਪਣੀ ਦੇਹ ਤਿਆਗਣ ਦਾ ਫੈਸਲਾ ਲਿਆ, ਕਿਉਂਕਿ ਉਹਨਾਂ ਨੂੰ ਲੱਗਿਆ ਕਿ ਉਹਨਾਂ ਨੇ ਪ੍ਰਭੂ ਦੀ ਰਜ਼ਾ ਖਿਲਾਫ ਕੰਮ ਕੀਤਾ ਹੈ। 9 ਸਾਲ ਦੀ ਉਮਰ 1628 ਈਸਵੀ ਵਿੱਚ ਹੀ ਉਹਨਾਂ ਨੇ ਆਪਣੇ ਜੀਵਨ ਤੋਂ ਬਹਿਰਲਾ ਲੈ ਲਿਆ, ਮਤਲਬ ਕਿ ਅਕਾਲ ਚਲਾਣਾ ਕਰ ਗਏ। ਉਹਨਾਂ ਦੀ ਯਾਦ ਵਿੱਚ amritsar 'ਚ ਬਾਬਾ ਅਟਲ ਰਾਏ ਜੀ ਦਾ ਗੁਰਦੁਆਰਾ ਬਣਾਇਆ ਗਿਆ ਹੈ। ਇਹ ਗੁਰਦੁਆਰਾ 9 ਮੰਜ਼ਿਲਾ ਹੈ, ਜੋ ਉਹਨਾਂ ਦੀ ਉਮਰ ਨੂੰ ਦਰਸਾਉਂਦਾ ਹੈ। ਇਸ ਗੁਰਦੁਆਰੇ ਦੀ ਨੀਂਹ ਲੋਕਾਂ ਦੁਆਰਾ ਰੱਖੀ ਗਈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪੁੱਤਰ ਬਾਬਾ ਅਟਲ ਰਾਏ ਜੀ ਨੂੰ 5 ਵਰ ਦਿੱਤੇ ਸਨ। ਪਹਿਲਾ ਵਰ, ਸਾਰੇ ਸ਼ਹਿਰ ਨਾਲੋਂ ਤੇਰਾ ਦਰ ਉੱਚਾ ਹੋਵੇਗਾ। ਦੂਜਾ ਵਰ, amritsar ਆਏ ਯਾਤਰੀਆਂ ਦੀ ਯਾਤਰਾ ਤੇਰੇ ਦਰ ਤੇ ਆਏ ਫਿਰ ਹੀ ਸਫਲ ਹੋਵੇਗੀ। ਤੀਜਾ ਵਰ, ਤੇਰੇ ਦਰ ਤੋਂ ਸੰਗਤਾਂ ਮੂੰਹ ਮੰਗੀਆਂ ਮੁਰਾਦਾਂ ਪਾਉਣਗੀਆਂ, ਤੇਰੇ ਦਰ ਤੋਂ ਲੋੜਵੰਦ ਪ੍ਰਸ਼ਾਦਾ ਛਕਣਗੇ, ਤੈਨੂੰ ਸ਼ਹਿਰ ਦਾ ਮੁਖੀ ਥਾਪਿਆ ਹੈ। ਪੰਜਵਾਂ ਵਰ, ਜੋ ਵੀ ਅੰਤਮ ਸਮੇਂ ਤੇਰਾ ਧਿਆਨ ਧਰੇਗਾ ਤੇਰੇ ਚਰਨਾਂ ਵਿੱਚ ਆਵੇਗਾ। ਦੋਸਤੋ, ਇਹ ਇਤਿਹਾਸ ਸੀ ਬਾਬਾ ਅਟਲ ਰਾਏ ਜੀ ਦਾ। ਇਹ ਇਤਿਹਾਸ ਸੁਣ ਕੇ ਤੁਹਾਨੂੰ ਕਿਵੇਂ ਦਾ ਲੱਗਾ ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ ਤੇ ਕਮੈਂਟ ਵਿੱਚ ਬਾਬਾ ਅਟਲ ਰਾਏ ਜੀ ਜ਼ਰੂਰ ਲਿਖਣਾ।